ਕਈ ਵਾਰ ਕੀ ਹੁੰਦਾ, ਬੰਦਾ ਵਾਹੀ ਵਾਹੀ ਖੱਟਦਾ ਖੱਟਦਾ ਉਹ ਕੀ ਥੂ ਥੂ ਵਾਲੀ ਗੱਲ ਹੋ ਜਾਂਦੀ ਹੈ ਵੀ।
ਜਿਨ੍ਹਾਂ ਦੀ ਥੂ ਥੂ ਹੁੰਦੀ ਆ, ਉਹਨਾਂ ਦੀ ਹੋਵੇ। ਅਸੀਂ ਤੇ ਕਹਿੰਦੇ ਜਿਨ੍ਹਾਂ ਨੇ ਥੂ ਥੂ ਵਾਲੇ ਕੰਮ ਕੀਤੇ, ਉਹਨਾਂ ਦੀ ਥੂ ਥੂ ਹੋਣੀ ਚਾਹੀਦੀ ਹੈ। ਮੈਂ ਪੈਰਾਂ ਦੇ ਨੌਹ ਤੋਂ ਲੈ ਕੇ ਸਿਰ ਦੇ ਵਾਲ ਤੱਕ ਆਪਣੇ ਨਗਰ ਨੂੰ ਸਮਰਪਿਤ ਆ, ਆਪਣੇ ਪਿੰਡ ਦੀ ਸੇਵਾ ਕਰਦਾ ਰਹੂੰਗਾ। ਮੈਂ ਤੁਹਾਨੂੰ ਆਪਣੇ ਪਿੰਡ ਦੀ ਗੱਲ ਦੱਸ ਦਿੰਦਾ। ਲੋਹੇ ਦਾ ਗੇਟ ਲੱਗਾ ਸ਼ਮਸ਼ਾਨ ਘਾਟ, ਉੱਥੋਂ ਚੋਰ ਰਾਤ ਨੂੰ ਲਾਹ ਕੇ ਲੈ ਗਏ। ਬਿਲਕੁਲ ਕੋਈ ਵੀ ਲਿਹਾਜ਼ ਨਹੀਂ ਹੋਊਗਾ, ਕਿਉਂਕਿ ਤੁਸੀਂ ਤੇ ਵੇਖੋ ਇੱਕ ਸ਼ਮਸ਼ਾਨ ਘਾਟ ਨੂੰ ਨਹੀਂ ਜਿਹੜੇ ਬਖਸ਼ਣ ਡਏ, ਕਿਸੇ ਘਰ ਨੂੰ ਕਿਵੇਂ
ਵੇਖੋ ਜੀ, ਪਾਰਟੀ ਇਮਾਨਦਾਰ ਹੈ। ਅੱਜ ਮੀਡੀਆ ਦੇ ਵਿੱਚ ਦੂਜੀਆਂ ਪਾਰਟੀਆਂ ਵਾਲੇ ਰੌਲਾ ਪਾ ਰਹੇ ਆ, ਸਾਡਾ ਬਹੁਮਤ ਸੀ ਤੇ ਸਾਡਾ ਮੇਅਰ ਨਹੀਂ ਬਣਿਆ, ਮੇਅਰ ਆਮ ਆਦਮੀ ਪਾਰਟੀ ਬਣਾ ਗਈ ਆ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਰਹੀ। ਉੱਥੇ ਸਾਰਾ ਤੁਹਾਡੇ ਸਾਹਮਣੇ ਜੋ ਵੀ ਪਾਰਦਰਸ਼ੀ ਕੰਮ ਹੋਇਆ ਆ, ਇਹ ਹਾਈ ਕੋਰਟ ਨੇ ਵੀ ਰਿਟ ਖਾਰਜ ਕੀਤੀ।
ਤੁਸੀਂ ਦੇਖ ਰਹੇ ਹੋ ਆਪਣਾ ਪੰਜਾਬ ਤੇ ਮੈਂ ਮਲਕੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਪੱਧਰੀ, ਜਿੱਥੇ ਮੇਰੇ ਨਾਲ ਨੇ ਪਿੰਡ ਪੱਧਰੀ ਦੇ ਨਵ ਨਿਯੁਕਤ ਸਰਪੰਚ ਸਰਦਾਰ ਝਿਰਮਲ ਸਿੰਘ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡੇ ਚੈਨਲ aapnapunjab.in ਵੱਲੋਂ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਨਵੀਂ ਪੰਚਾਇਤ ਨਵੀਆਂ ਮੰਗਾਂ, ਉਸ ਪ੍ਰੋਗਰਾਮ ਤਹਿਤ ਅੱਜ ਆਪਾਂ ਗੱਲਬਾਤ ਕਰਾਂਗੇ ਸਰਦਾਰ ਝਿਰਮਲ ਸਿੰਘ ਜੀ ਦੇ ਨਾਲ। ਸਰਦਾਰ ਝਿਰਮਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਮੈਂ ਆਪਣਾ ਪੰਜਾਬ ਚੈਨਲ ਤੇ ਉਹਦੀ ਸਮੁੱਚੀ ਟੀਮ ਦਾ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਲੋਕਾਂ ਦੇ, ਆਪਣੇ ਭੈਣ ਭਰਾਵਾਂ ਦੇ ਰੂਬਰੂ ਕਰਨ ਦਾ ਮੌਕਾ ਦਿੱਤਾ ਹੈ। ਤੁਹਾਡੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਔਰ ਆਪ ਜੀ ਦੇ ਚੈਨਲ ਦਾ।
ਧੰਨਵਾਦ ਜੀ। ਸਰਪੰਚ ਸਾਹਿਬ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਸਾਡਾ ਜਿਹੜਾ ਪ੍ਰੋਗਰਾਮ ਹੈ ਉਹਦਾ ਨਾਮ ਰੱਖਿਆ ਹੈ ਨਵੀਂ ਪੰਚਾਇਤ ਨਵੀਆਂ ਮੰਗਾਂ ਸਭ ਤੋਂ ਪਹਿਲਾਂ ਤਾਂ ਪੰਚਾਇਤ ਨਵੀਂ ਬਣੀ ਹੈ, ਮਨ ਦੇ ਅੰਦਰ ਕਿਹੜੀ ਐਸੀ ਸੋਚ ਹੀ ਜਿਹਨੂੰ ਲੈ ਕੇ ਆਪਾਂ ਇੱਕ ਸਰਪੰਚੀ ਦੇ ਦਾਅਵੇਦਾਰ ਬਣੇ ਆ ਜਾਂ ਆਪਾਂ ਸਰਪੰਚੀ ਲੜਨ ਦੀ ਜਿਹੜੀ ਆ ਉਹ ਸਲਾਹ ਕੀਤੀ ਸੀ?
ਜੀ। ਵੇਖੋ ਜੀ, ਪਹਿਲਾਂ ਤੇ ਸਾਰੇ ਅਸੀਂ ਵੀਰ ਭਰਾ ਪਹਿਲਾਂ ਇਕੱਠੇ ਹੋਏ ਸੀ ਉੱਥੇ ਫਿਰ ਇੱਕ ਅਸੀਂ ਸਾਰਿਆਂ ਨੇ ਸਾਡੇ ਦਿਲ ਵਿੱਚ ਨਾ ਇੱਕ ਰੀਝ ਜੀ ਸੀ ਕਿ ਅਸੀਂ ਆਪਣੇ ਨਗਰ ਵਾਸਤੇ ਕੁਝ ਨਾ ਕੁਝ ਕਰੀਏ।
ਜੀ। ਜੀ ਜੀ।
ਬਸ ਇਹੀ ਦਿਲ ਵਿੱਚ ਜ਼ਰੂਰ ਉੱਠਦਾ ਰਹਿੰਦਾ ਸੀ। ਸਾਡੇ ਜਿੰਨੇ ਵੀ ਮੇਰੇ ਨਾਲ ਮੇਰੀ ਸਮੁੱਚੀ ਟੀਮ ਆ, ਸਾਰੇ ਵੀਰ ਨੇ, ਉਹਨਾਂ ਦੇ ਵੀ ਦਿਲ ਦੀਆਂ ਭਾਵਨਾਵਾਂ ਇਹੋ ਹੀ ਕਿ ਅਸੀਂ ਆਪਣੇ ਨਗਰ ਵਾਸਤੇ ਕੁਝ ਨਾ ਕੁਝ ਕਰੀਏ।
ਜੀ।
ਤੇ ਕਈ ਵਾਰੀ ਅਸੀਂ ਕੁਝ ਕਰਨ ਪੈਂਦੇ ਸਾਂ ਜਾਂ ਕਿਤੇ ਉਗਰਾਹੀ ਕਰਕੇ ਜਾਂ ਕੁਝ, ਤੇ ਸਾਨੂੰ ਬੜੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਸਾਡੀ ਉਹ ਜੋ ਵੀ ਤਮੰਨਾ ਹੁੰਦੀ ਸੀ ਉਹ ਉੱਥੇ ਦੀ ਉੱਥੇ ਹੀ ਰਹਿ ਜਾਂਦੀ ਸੀ।
ਕਾਨੂੰਨਾਂ ਦੇ ਵਿੱਚ ਆ ਕੇ ਉਹ ਅੜ ਜਾਂਦੀ ਸੀ।
ਬਿਲਕੁਲ ਬਿਲਕੁਲ, ਅਸੀਂ ਉਹ ਕਰ ਹੀ ਨਹੀਂ ਸੀ ਪਾਉਂਦੇ।
ਜੀ ਜੀ।
ਫਿਰ ਸਾਨੂੰ ਇਸ ਚੀਜ਼ ਦੇ ਵਿੱਚ ਬਹਿਣ ਦਾ ਮੌਕਾ ਚਾਹੀਦਾ ਸੀ, ਫਿਰ ਹੀ ਅਸੀਂ ਕੋਈ ਕਰ ਸਕਦੇ ਹਾਂ।
ਪਲੇਟਫਾਰਮ ਮਤਲਬ ਜਿਹੜਾ ਚਾਹੀਦਾ ਸੀ।
ਬਿਲਕੁਲ ਜੀ, ਬਿਲਕੁਲ, ਹਾਂ। ਤੇ ਉਹ ਫਿਰ ਅਸੀਂ ਇਹ ਚੁਣਿਆ ਵੀ ਅਸੀਂ ਖੁਦ ਆਪ ਹੀ ਸਾਰੇ ਵੀਰ ਇਕੱਠੇ ਹੋ ਕੇ ਤੇ ਸਾਰਿਆਂ ਨੇ ਅਸੀਂ ਇਹ ਨਿਸ਼ਚਾ ਕੀਤਾ ਕਿ ਆਪਾਂ ਆਪ ਕਿਉਂ ਨਾ ਇਹ ਇਲੈਕਸ਼ਨ ਲੜ ਕੇ ਤੇ ਇਹਦੇ ਵਿੱਚ ਆਪਾਂ ਵੀ ਬੈਠ ਕੇ ਤੇ ਫਿਰ ਆਪਣੇ ਨਗਰ ਦਾ ਕੋਈ ਜਿਹੜਾ ਸਵਾਰ ਸਕੀਏ।
ਹੁਣ ਇੱਕ ਸਵਾਲ ਇੱਥੇ ਜੀ, ਸਰਪੰਚੀ ਜਿਹੜੀ ਤੁਹਾਡੇ ਕਹਿਣ ਮੁਤਾਬਕ ਇਹ ਹੈ ਕਿ ਇੱਕ ਸਵਾਰਨ ਦੀ ਗੱਲ ਕੀਤੀ ਹੈ ਕਿ ਅਸੀਂ ਸਲਾਹ ਕੀਤੀ ਕਿ ਪਿੰਡ ਦਾ ਕੋਈ ਸਵਾਰ ਸਕੀਏ ਤੇ ਸਰਪੰਚੀ ਲੜੀਏ, ਸਰਪੰਚ ਬਣ ਕੇ ਸਵਾਰਿਆ ਜਾਵੇ।
ਹਾਂਜੀ
ਵੈਸੇ ਕਹਾਵਤ ਕੀ ਹੈ, ਕਹਾਵਤ ਇਹ ਚੱਲਦੀ ਆਉਂਦੀ ਹੈ ਕਿ ਹਰ ਬੰਦਾ ਕੋਈ ਕਹਿੰਦਾ ਜੀ ਮੇਰਾ 40 ਲੱਖ ਲੱਗ ਜੇ, ਕੋਈ ਕਹਿੰਦਾ ਮੇਰਾ 50 ਲੱਖ ਲੱਗ ਜੇ, ਹਨਾ। ਇੱਥੋਂ ਤੱਕ ਵੀ ਪੂਰੇ ਪੰਜਾਬ 'ਚ ਆਪ ਚੈਨਲਾਂ ਤੇ ਵੇਖਦੇ ਰਹਿੰਦੇ ਆ ਕਿ ਕਰੋੜ ਤੱਕ ਵੀ ਸਰਪੰਚੀਆਂ ਜਿਹੜੀਆਂ ਗਈਆਂ ਨੇ, ਤੇ ਉਹ ਉਹਨਾਂ ਦੇ ਪਿੱਛੇ ਉਹਨਾਂ ਦੀ ਕੋਈ ਸੋਚ ਹੋਰ ਹੁੰਦੀ ਹੈ ਕਈਆਂ ਲੋਕਾਂ ਦੀ।
ਹਾਂਜੀ।
ਤੁਸੀਂ ਮੇਰੀ ਗੱਲ ਨੂੰ ਸਮਝ ਗਏ ਨਾ ਕਿ ਉਹ ਪੈਸਾ ਸਰਕਾਰ ਨੇ ਦੇਣਾ ਹੈ। ਉਹ ਪਿੰਡਾਂ ਵਾਲੇ, ਪਿੰਡਾਂ 'ਚ ਲੋਕ ਅਕਸਰ ਕਹਿੰਦੇ ਰਹਿੰਦੇ ਨੇ ਵੀ ਸਾਡਾ ਸਰਪੰਚ ਪੈਸੇ ਖਾ ਗਿਆ, ਸਾਡਾ ਸਰਪੰਚ ਪੈਸੇ ਖਾ ਗਿਆ, ਹਨਾ। ਕੀ ਐਦਾਂ ਦਾ ਕੋਈ ਮਾਈਂਡ ਦੇ ਵਿੱਚ ਤਾਂ ਨਹੀਂ ਸੀ ਕਿ ਮਤਲਬ ਵੀ ਉਹ ਵੀ ਕੰਮ ਕਰਾਂਗੇ ਆਪਾਂ?
ਵਾਹ ਜੀ ਵਾਹ, ਬਹੁਤ ਵਧੀਆ ਤੁਸੀਂ ਸਵਾਲ ਕੀਤਾ, ਪਰ ਨਹੀਂ, ਅਸੀਂ ਇਹਦੇ ਸਾਰਾ ਕੁਝ ਉਲਟ ਕਰਾਂਗੇ।
ਜੀ
ਤੁਸੀਂ ਜੋ ਸਵਾਲ ਕੀਤਾ ਨਾ, ਵਧੀਆ ਕੀਤਾ ਵਾ।
ਜੀ ਜੀ
ਕਰਦੇ ਨੇ ਚਲੋ, ਪਰ ਸਾਡੀ ਸੋਚ ਹੀ ਨਹੀਂ ਹੈ। ਸਾਡੀ ਤਾਂ ਸੋਚ ਆ ਆਪਣੇ ਨਗਰ ਵਾਸਤੇ ਕੁਝ ਵਧੀਆ ਕਰਨ ਦੀ, ਨਾ ਕਿ ਕੁਝ ਖਾਣ ਦੀ। ਇਹ ਲੋਕ ਹੈ ਨੇ ਕਈ ਜਿਹੜੇ ਇਹਦੇ ਵਿੱਚੋਂ ਬਿਜ਼ਨਸ ਕਰਦੇ ਨੇ, ਹੈ ਨਾ, ਉਹ ਬਿਜ਼ਨਸ ਹੀ ਕਰਦੇ ਨੇ ਇਹਦੇ ਵਿੱਚੋਂ, ਪਰ ਅਸੀਂ ਬਿਜ਼ਨਸ ਨਹੀਂ ਚਾਹੁੰਦੇ।
ਜੀ
ਅਸੀਂ ਤੇ ਪ੍ਰਸ਼ਾਦਾ ਦਿੱਤਾ ਨੇ ਵਾਹਿਗੁਰੂ ਨੇ, ਅੱਗੇ ਵੀ ਛਕਦੇ ਹਾਂ, ਹੁਣ ਵੀ ਮਹਾਰਾਜ ਦੇਈ ਜਾ ਰਿਹਾ ਵਾ। ਅਸੀਂ ਇਸ ਚੀਜ਼ ਵੱਲ ਨਹੀਂ ਆਉਂਦੇ ਕਿ ਅਸੀਂ ਕੋਈ ਮਤਲਬ ਵੀ ਇਹਦੇ ਵਿੱਚੋਂ ਖਾਈਏ। ਅਸੀਂ ਤੇ ਵਧੀਆ ਆਪਣੇ ਨਗਰ ਵਾਸਤੇ ਇੱਕ ਸੇਵਾਦਾਰ ਦੇ ਵਜੋਂ ਤੁਹਾਨੂੰ ਦਿਖਾਵਾਂਗੇ। ਇੱਕ ਸਾਲ ਦਾ ਸਾਨੂੰ ਮੌਕਾ ਦੇ ਦਿਓ, ਤੁਹਾਨੂੰ ਇਸੇ ਨਗਰ ਨੂੰ ਫੇਰ ਦਿਖਾਵਾਂਗੇ ਵੀ ਆਹ ਲਓ ਤੁਹਾਡੇ ਸਾਹਮਣੇ ਹੀ ਉਦੋਂ ਵੀ ਤੇ ਹੁਣ ਵੀ।
ਜੀ। ਹੁਣ ਇਸੇ ਤੁਹਾਡੇ ਸਵਾਲ 'ਚੋਂ ਫਿਰ ਸਵਾਲ ਨਿਕਲਦਾ ਹੈ। ਤੁਸੀਂ ਕਿਹਾ ਇੱਕ ਸਾਲ ਦਾ ਮੌਕਾ ਦੇ ਦਿਓ, ਪਰ ਸਵਾਲ ਇੱਥੇ ਇਹ ਹੈ ਕਿ 3 ਸਾਲ 22 ਦੇ ਵਿੱਚ ਸਰਕਾਰ ਆਈ ਆਮ ਆਦਮੀ ਪਾਰਟੀ ਦੀ, 3 ਸਾਲ ਲੰਘ ਚੁੱਕੇ ਨੇ, ਬੀਤ ਗਏ ਨੇ ਤਕਰੀਬਨ, ਤੇ ਅੱਗੇ 2 ਸਾਲ ਬਾਕੀ ਨੇ, 27 'ਚ ਫਿਰ ਇਲੈਕਸ਼ਨ ਹੋਵੇਗੀ, ਹਨਾ। ਕੀ ਸਰਕਾਰ ਕੋਲ ਇੰਨੇ ਫੰਡ ਹੈ, ਸਰਕਾਰ ਕੋਲ ਇੰਨਾ ਪੈਸਾ ਹੈ? ਲੋਕ ਕਹਿੰਦੇ ਸਰਕਾਰ ਕੰਮ ਨਹੀਂ ਕਰ ਰਹੀ। ਆਪਾਂ ਆਪਣੇ ਸੁਪਨੇ ਜਿਹੜੇ ਨੇ ਉਹ ਕਿੱਦਾਂ ਪੂਰੇ ਕਰਾਂਗੇ?
ਵੇਖੋ ਜੀ, ਜਿਹੜੇ ਸਾਡੇ ਹਲਕਾ ਇੰਚਾਰਜ ਨੇ ਆਮ ਆਦਮੀ ਤੋਂ ਸਰਦਾਰ ਬਲਦੇਵ ਸਿੰਘ ਜੀ ਮਿਆਦੀਆਂ ਸਾਹਿਬ, ਅਸੀਂ ਉਹਨਾਂ ਦੇ ਕਾਫੀ ਸੰਪਰਕ ਵਿੱਚ ਹੀ ਰਹੀਦਾ ਵਾ।
ਜੀ ਜੀ
ਉਹ ਸਾਡੇ ਨਾਲ ਬੜਾ ਪ੍ਰੇਮ ਪਿਆਰ, ਦਿਲੋਂ ਪਿਆਰ ਵੀ ਕਰਦੇ ਆ ਸਾਡੇ ਨਾਲ, ਤੇ ਸਾਨੂੰ ਉਹਨਾਂ ਤੋਂ ਬੜੀਆਂ ਉਮੀਦਾਂ ਨੇ।
ਹਾਂਜੀ
ਅਸੀਂ ਤਾਂ ਜਿਹੜੀ ਕੋਈ ਚੀਜ਼ ਮੰਗੀ ਦੀ ਸਾਨੂੰ ਉਹਨਾਂ ਨੇ ਕਦੀ ਨਾ ਨਹੀਂ ਕੀਤੀ, ਕਦੀ ਵੀ ਨਾ ਨਹੀਂ ਕੀਤੀ।
ਜੀ ਜੀ।
ਇਸ ਕਰਕੇ ਸਾਨੂੰ ਇਹ ਨਹੀਂ ਲੱਗਦਾ ਵੀ ਇੱਕ ਸਰਕਾਰ ਤੋਂ ਕੋਈ ਬਜਟ ਨਹੀਂ ਹੈਗਾ ਵੀ ਚਲੋ ਇਹ ਤਾਂ ਵੇਖਣ ਸੁਣਨ ਦੀਆਂ ਗੱਲਾਂ ਨੇ, ਪਰ ਸਾਨੂੰ ਕਿਸੇ ਵੀ ਪੱਖ 'ਤੇ ਕਦੀ ਕੋਈ ਨਾ ਨਹੀਂ ਉਹਨਾਂ ਵੱਲੋਂ ਹੋਈ। ਅਸੀਂ ਤਾਂ ਜਿਹੜੀ ਕੋਈ ਮੰਗ ਉਹਨਾਂ ਅੱਗੇ ਰੱਖਦੇ ਹਾਂ, ਖਿੜੇ ਮੱਥੇ ਉਹ ਪ੍ਰਵਾਨ ਕਰਦੇ ਨੇ।
3 ਸਾਲ ਬੀਤ ਗਏ ਨੇ, 3 ਸਾਲਾਂ 'ਚ ਕੋਈ ਕੰਮ ਹੋਏ ਥੋੜੇ ਬਹੁਤੇ ਪਿੰਡ ਦੇ ਵਿੱਚ?
ਹਾਂਜੀ ਹਾਂਜੀ, ਬਿਲਕੁਲ ਜੀ। ਇੱਕ ਤੇ ਸਾਡੇ ਪਿੰਡ ਨਾ ਪਾਣੀ ਦੀ ਬਹੁਤ ਸਮੱਸਿਆ ਸੀਗੀ।
ਅੱਛਾ ਜੀ।
ਤੇ ਉੱਥੇ ਜਿਹੜਾ ਛੱਪੜ ਸੀਗਾ ਉਹ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕਾ ਸਾਰਾ ਹੀ ਕੰਮ ਉਹ, ਚਲੋ ਕਹਿ ਨਹੀਂ ਸਕਦੇ ਅਸੀਂ। ਤੇ ਇੱਥੋਂ ਤੱਕ ਕਿ ਅਸੀਂ ਉੱਥੇ ਪੋਕਲੈਨ ਮਸ਼ੀਨ, JCB ਵਗੈਰਾ ਡਾਹ ਕੇ ਕੋਈ ਹਫ਼ਤਾ ਇੱਕ ਲੱਗਾ ਸਾਡਾ।
ਜੀ ਜੀ।
ਤੇ ਉਹਨੂੰ ਕਾਫੀ ਹੱਦ ਤੱਕ ਅਸੀਂ ਮਤਲਬ ਵੀ ਸਫਾਈ ਕੀਤੀ ਹੈ।
ਅੱਛਾ ਜੀ।
ਹੁਣ ਸਾਨੂੰ ਆਸ ਉਮੀਦ ਬੱਝੀ ਹੈ ਕਿ ਸਾਡਾ ਉਹ ਜਿਹੜਾ ਪਾਣੀ ਦਾ ਨਿਕਾਸ ਆ ਕੁਝ ਹੋਣ ਲੱਗ ਗਿਆ। ਬਾਕੀ ਵੀ ਜਿਹੜਾ ਰਹਿ ਗਿਆ ਵਾ ਉਹਨੂੰ ਅਸੀਂ ਪੂਰੇ ਜੋਰਾਂ ਸ਼ੋਰਾਂ ਨਾਲ ਡਏ ਆ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਉਹਨੂੰ ਕਰਕੇ ਤੇ ਉਹ ਤੋਂ ਬਾਅਦ ਵੇਖੋ ਸਾਡਾ ਜਿਹੜਾ ਪਿੰਡ ਦੋ ਤਿੰਨ ਗਲੀਆਂ ਨੇ ਉਹ ਹੁਣ ਇੰਟਰਲੋਕ ਟਾਇਲ ਲੱਗੀ ਆ, ਉਹ ਵੀ ਹੋਣੀ ਲੱਗੀ ਅਜੇ ਥੋੜ੍ਹੇ ਦਿਨ ਹੋਏ ਨੇ। ਹੋਰ ਵੀ ਦੋ ਤਿੰਨ ਗਲੀਆਂ ਨੇ, ਉਹਨਾਂ ਦਾ ਕੰਮ ਸ਼ੁਰੂ ਆ। ਇੱਕ ਸਾਡੇ ਇੱਥੇ ਵੈਟਰਨਰੀ ਹਸਪੀਟਲ ਸੀਗਾ, ਉਹਦਾ ਕੰਮ ਵੀ ਬੜਾ ਵਧੀਆ ਤਰੀਕੇ ਨਾਲ ਅਸੀਂ ਕਰ ਰਹੇ ਹਾਂ ਤੇ ਉੱਥੇ ਵੀ ਯਾਨੀ ਕਿ ਕੰਮ ਚੱਲ ਰਿਹਾ।
ਜੀ।
ਸਾਡੀ ਚਾਰ ਦੀਵਾਰੀ ਵਲ ਰਹੇ ਨੇ, ਉਹਦੇ ਵਿੱਚ ਅਸੀਂ ਉਹਨੂੰ ਉੱਥੇ ਬੋਰ ਕਰਾ ਦਿੱਤਾ, ਬਹੁਤ ਡੂੰਘਾ 300 ਫੁੱਟ ਦੇ ਲਗਭਗ ਬੋਰ ਹੋ ਗਿਆ ਵਾ। ਉੱਥੇ ਉਹਨੂੰ ਰੰਗ ਪੇਂਟ ਹੋ ਗਿਆ, ਸਾਰਾ ਕੁਝ ਹੀ ਹੋ ਗਿਆ। ਤੇ ਹੁਣ ਚਾਰ ਦੀਵਾਰੀ ਵਲ ਕੇ ਅਸੀਂ ਗੇਟ ਲਾ ਕੇ ਫਿਰ ਉੱਥੇ ਮੰਗ ਕਰਾਂਗੇ ਅਸੀਂ ਆਪਣੇ ਹਲਕਾ ਇੰਚਾਰਜ ਸਾਹਿਬ ਤੋਂ ਵੀ ਸਾਨੂੰ ਇੱਥੇ ਕੋਈ ਡਾਕਟਰ ਮੁਹੱਈਆ ਕਰਾਇਆ ਜਾਵੇ।
ਵੈਟਰਨਰੀ ਹਸਪੀਟਲ ਦਾ।
ਹਾਂਜੀ ਹਾਂਜੀ
ਦੇਖੋ, ਗਲੀਆਂ, ਨਾਲੀਆਂ, ਛੱਪੜ, ਵੈਟਰਨਰੀ ਹਸਪੀਟਲ ਦੀ ਗੱਲ ਤੁਸੀਂ ਵਧੀਆ ਕੀਤੀ ਆ। ਪ੍ਰੋਗਰਾਮ ਦਾ ਨਾਮ ਆਪਣੇ ਦਾ ਨਵੀਂ ਪੰਚਾਇਤ ਨਵੀਆਂ ਮੰਗਾਂ।
ਹਾਂਜੀ।
ਗਲੀਆਂ ਬਣਦੀਆਂ ਰਹਿੰਦੀਆਂ ਨੇ, ਨਾਲੀਆਂ ਬਣਦੀਆਂ ਰਹਿੰਦੀਆਂ ਨੇ, ਢੱਠਦੀਆਂ ਰਹਿੰਦੀਆਂ ਨੇ, ਟੁੱਟ ਜਾਂਦੀਆਂ ਨੇ, ਫਿਰ ਬਣ ਜਾਂਦੀਆਂ ਨੇ। ਸਰਕਾਰਾਂ ਕਹਿੰਦੀਆਂ ਨੇ, ਸਰਕਾਰਾਂ ਆ ਜਾਂਦੀਆਂ ਨੇ, ਗਲੀਆਂ ਬਣਾ ਦਿਓ, ਨਾਲੀਆਂ ਬਣਾ ਦਿਓ, ਇਹਨਾਂ ਦੀ ਗਲੀ ਬਣਨ ਵਾਲੀ ਆ, ਇਹਨਾਂ ਦੀ ਗਲੀ ਬਣਨ ਵਾਲੀ ਆ। ਕੀ ਇਹ ਤੋਂ ਇਲਾਵਾ ਕੋਈ ਮਨ ਦੇ ਅੰਦਰ ਸੋਚ ਹੈਗੀ ਆ ਵੀ ਗਲੀਆਂ ਨਾਲੀਆਂ ਤੋਂ ਉੱਪਰ ਜਾ ਕੇ ਕੋਈ ਕੰਮ ਪਿੰਡ ਦੇ ਵਿੱਚ ਕਰਨਾ?
ਵੇਖੋ ਜੀ, ਇੱਕ ਤੇ ਸਭ ਤੋਂ ਪਹਿਲਾਂ ਸਾਡੇ ਨਗਰ ਦੀ ਜਿਹੜੀ ਗਰਾਊਂਡ ਆ ਨਾ, ਉਹ ਅਜੇ ਤੱਕ ਉਸੇ ਤਰ੍ਹਾਂ ਹੀ ਆ, ਮਤਲਬ ਵੀ ਬਣੀ ਨਹੀਂ ਗੀ, ਕੋਈ ਉਹਦੇ ਉੱਤੇ 1 ਰੁਪਈਆ ਹੀ ਨਹੀਂ ਲੱਗਾ ਸਮਝੋ।
ਜੀ। ਹੂੰ।
ਤੇ ਸਾਡੀ ਸੋਚ ਆ ਵੀ ਅਸੀਂ ਆਪਣੇ ਬੱਚਿਆਂ ਵਾਸਤੇ, ਆਪਣੇ ਵੀਰਾਂ ਵਾਸਤੇ ਉਹ ਗਰਾਊਂਡ ਨੂੰ ਵਧੀਆ ਤਰੀਕੇ ਨਾਲ ਤਿਆਰ ਕਰਵਾਈਏ। ਦੂਸਰਾ ਸਾਨੂੰ ਇੱਕ ਸਾਡੀ ਜਿਹੜੀ ਮੰਗ ਆ ਉਹ ਇਹ ਆ ਵੀ ਅਸੀਂ ਆਂਗਣਵਾੜੀ ਸਕੂਲ ਇੱਥੇ ਵਧੀਆ ਤਰੀਕੇ ਨਾਲ ਇੱਕ ਵਧੀਆ ਸਕੂਲ ਬਣਾਵਾਂਗੇ, ਕਿਉਂਕਿ ਜਿਹੜੀ ਛੋਟੇ ਬੱਚਿਆਂ ਨੂੰ ਮੁਸ਼ਕਲ ਆਉਂਦੀ ਆ ਉਹ ਨਾ ਆਵੇ।
ਜੀ।
ਤੇ ਇਹ ਤੋਂ ਇਲਾਵਾ ਸਾਡਾ ਸਰਕਾਰੀ ਹਾਈ ਸਕੂਲ ਹੈ, ਉਸ ਨੂੰ ਅਸੀਂ, ਸਾਡੀ ਸੋਚ ਹੈ ਕਿ ਅਸੀਂ ਮੰਗ ਕਰਾਂਗੇ ਕਿ ਉਹਨੂੰ ਸੀਨੀਅਰ ਸੈਕੰਡਰੀ ਸਕੂਲ ਕੀਤਾ ਜਾਵੇ ਔਰ ਉਹਨੂੰ 12ਵੀਂ ਤੱਕ ਅਸੀਂ ਕਰਵਾਵਾਂਗੇ।
ਹਾਂਜੀ। ਜੀ।
ਤੇ ਉਹ ਵੀ ਸਾਨੂੰ ਪੂਰੀ ਪੂਰਨ ਆਸ ਆ ਵੀ ਅਸੀਂ ਉਹਨੂੰ ਜਲਦੀ ਹੀ ਕਰਵਾ ਲਵਾਂਗੇ।
ਨਸ਼ਾ ਬਹੁਤ ਹੈ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਚਿੱਟੇ ਨੇ ਲੋਕਾਂ ਦੇ ਘਰ ਬਰਬਾਦ ਕਰ ਦਿੱਤੇ, ਮਾਵਾਂ ਨੇ ਪੁੱਤ ਗਵਾ ਲਏ ਆਪਣੇ।
ਹਾਂਜੀ।
ਪਿੰਡਾਂ ਦੇ ਵਿੱਚ ਨਸ਼ਾ ਨਿੱਕੇ ਲੈਵਲ ਤੋਂ ਲੈ ਕੇ ਗੋਲੀਆਂ ਤੋਂ, ਸ਼ਰਾਬ ਤੋਂ ਲੈ ਕੇ ਕਿੰਨੇ ਨਿੱਕੇ ਨਿੱਕੇ ਨਸ਼ੇ ਨੇ ਜਿਹੜੇ ਸਮੈਕ ਤੱਕ ਸ਼ਰੇਆਮ ਲੋਕ ਕਹਿੰਦੇ ਵੀ ਵਿਕ ਰਹੀ ਹੈ। ਕੀ ਇੱਦਾਂ ਦਾ ਕੋਈ ਬਚਾਅ ਆ ਪਿੰਡ ਵਿੱਚ ਕਿ ਚੱਲ ਰਿਹਾ ਹੈ, ਕਿ ਜਾਂ ਤੁਹਾਡੇ ਵੱਲੋਂ ਇਸ ਚੀਜ਼ ਨੂੰ ਰੋਕਣ ਵਾਸਤੇ ਕੀ ਉਪਰਾਲਾ ਕੀਤਾ ਜਾ ਰਿਹਾ ਜਾਂ ਕੀ ਮਨ ਵਿੱਚ ਸੋਚਿਆ?
ਵੇਖੋ ਜੀ, ਜਿੱਥੋਂ ਤੱਕ ਨਸ਼ੇ ਦਾ ਸਵਾਲ ਆ, ਉਹ ਤੇ ਹੋ ਸਕਦਾ ਕਿ ਹਰੇਕ ਨਗਰ ਦਾ ਹੀ ਇਹੋ ਹੀ ਇੱਕ ਜ਼ਰੂਰ, ਜਿੰਨੇ ਵੀ ਵੀਰ ਸਾਡੇ, ਜਾਂ ਮੈਂ ਅੱਗੇ ਬੇਨਤੀ ਕੀਤੀ ਸੀ, ਸਾਡੇ ਮੇਰੇ ਨਗਰ ਦੇ ਖਾਸ ਕਰਕੇ ਕੋਈ ਨਸ਼ੇ ਦੇ ਆਦੀ ਹੋ ਚੁੱਕੇ ਆ ਨਾ, ਮੈਂ ਤੇ ਉਹਨਾਂ ਅੱਗੇ ਬੇਨਤੀ ਕਰਦਾ, ਜੇ ਤੁਹਾਨੂੰ ਕਿਸੇ ਮੈਡੀਕਲ ਸਹੂਲਤ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਬਿਲਕੁਲ।
ਅਸੀਂ ਤੁਹਾਨੂੰ ਉਹ ਸਹੂਲਤ ਦੇਣ ਲਈ ਤਿਆਰ ਹਾਂ, ਪਰ ਤੁਸੀਂ ਨਸ਼ੇ ਦਾ ਖਹਿੜਾ ਛੱਡੋ, ਤੁਸੀਂ ਆਪਣੇ ਪਰਿਵਾਰ ਵੱਲ ਵੇਖੋ। ਪਰ ਫਿਰ ਵੀ ਜਿੱਥੋਂ ਤੱਕ ਨਸ਼ੇ ਦੇ ਵਪਾਰੀਆਂ ਦੀ ਗੱਲ ਆ, ਉਹ ਤੇ ਘਰ ਘਰ ਹੀ ਮੈਂ ਸਮਝਦਾ ਵੀ ਵਪਾਰੀ ਬਣ ਚੁੱਕੇ ਨੇ ਲੋਕ। ਪਰ ਮਾੜੀ ਗੱਲ ਹੈ, ਜਿਹੜਾ ਵੀ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਿਆ ਨਾ, ਉਹ ਤੇ ਵਾਪਸ ਆਵੇ, ਅਸੀਂ ਉਹਦੇ ਅਗਾੜੀ ਜ਼ਰੂਰ ਬੇਨਤੀ ਕਰਾਂਗੇ ਵੀ ਤੂੰ ਵਾਪਸ ਆ ਤੇ ਅਸੀਂ ਤੇਰੇ ਨਾਲ ਖੜ੍ਹੇ ਹਾਂ। ਪਰ ਫਿਰ ਵੀ ਜੇ ਤੁਸੀਂ ਨਸ਼ੇ ਦੀ ਗੱਲ ਕਰਦੇ, ਮੈਂ ਤੇ ਕਿਸੇ ਨਸ਼ੇ ਵਾਲੇ ਦੀ ਜ਼ਮਾਨਤ ਵੀ ਨਹੀਂ ਦਊਂਗਾ। ਮੈਂ ਤੇ ਕਦੀ ਵੀ ਨਹੀਂ ਜਾਊਂਗਾ, ਕੋਈ ਨਸ਼ੇ ਵਾਲਾ ਆਖੇ ਵੀ ਮੇਰੀ ਜ਼ਮਾਨਤ ਦਿਓ, ਮੈਂ ਕਦੀ ਵੀ ਨਹੀਂ। ਆਪਣੇ ਨਗਰ ਦਾ ਅਸੀਂ ਇੱਕ ਜਦੋਂ ਤੁਰੇ ਸਾਂ, ਸਾਡਾ ਅਸੂਲ ਸੀ ਕਿ ਅਸੀਂ ਕਿਸੇ ਨਸ਼ੇ ਵਾਲੇ ਦੇ ਮਗਰ ਕਦੀ ਵੀ ਨਹੀਂ ਜਾਵਾਂਗੇ, ਭਾਵੇਂ ਸਾਨੂੰ ਜੋ ਮਰਜ਼ੀ ਹੋਵੇ। ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ, ਜਿਹੜੇ ਇਹ ਕੰਮ ਕਰਦੇ ਆ, ਸਮੈਕਾਂ ਟੀਕੇ ਵੇਚਦੇ ਆ ਨਾ, ਜਾਂ ਤੇ ਉਹ ਬਾਜ਼ ਆ ਜਾਣ, ਨਹੀਂ ਤੇ ਅਸੀਂ ਉਹਨਾਂ ਦੇ ਮਗਰ ਨਹੀਂ ਜਾਵਾਂਗੇ ਕੱਲ੍ਹ ਨੂੰ ਫੜੇ ਜਾਂਦੇ ਆ ਤੇ।
ਬਿਲਕੁਲ ਬਿਲਕੁਲ। ਵੇਖੋ, ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਜਿਹੜਾ ਨਸ਼ਾ ਕਰਦਾ ਹੈ ਉਹ ਤੇ ਹੋ ਸਕਦਾ ਹੈ ਕਿ ਮੰਨ ਲਓ ਉਹਦੇ ਮਨ ਦੇ ਵਿੱਚ ਰਹਿਮ ਆ ਜੇ ਜਾਂ ਉਹਦੀਆਂ ਕੋਈ ਮਜਬੂਰੀਆਂ ਹੋ ਜਾਣ ਤੇ ਉਹ ਨਸ਼ਾ ਛੱਡ ਜੇ, ਪਰ ਜਿਹੜੇ ਵੇਚਣ ਵਾਲੇ ਉਹਨਾਂ ਦਾ ਕੀ ਕਰਾਂਗੇ? ਉਹਨਾਂ ਦਾ ਬੜਾ ਔਖਾ ਹੋ ਗਿਆ ਨਾ। ਉਹ ਤਾਂ ਉਹਨਾਂ ਦੇ ਕਾਰੋਬਾਰ ਬਣਾ ਲਿਆ ਆਪਣਾ ਕਿ ਨਸ਼ਾ ਵੇਚਣਾ ਤੇ ਨਸ਼ਾ ਵੇਚ ਕੇ ਆਪਣਾ ਧੰਦਾ ਚਲਾਉਣਾ।
ਇਹ ਜੀ ਛੋਟੇ ਲੈਵਲ ਤੋਂ ਸ਼ੁਰੂ ਕਰਕੇ ਤੇ ਵੱਡੇ ਲੈਵਲ ਤੱਕ ਤਾਂ ਮੈਂ ਅੱਗੇ ਦੱਸਿਆ ਕਿ ਵਪਾਰੀ ਬਣੇ ਹੋਏ ਨੇ।
ਵਪਾਰੀ ਬਣ ਗਏ ਨੇ।
ਇਹਨਾਂ ਨੂੰ ਇਹੋ ਹੀ ਆ ਵੀ ਸਰਕਾਰਾਂ ਦੇ ਉੱਤੋਂ, ਚਲੋ ਅਸੀਂ ਕਿਸੇ ਨੂੰ ਨਹੀਂ ਨਿੰਦਦੇ, ਸਰਕਾਰਾਂ ਤੇ ਆਪਣਾ ਪੂਰੀ ਵਾਹ ਲਾਉਂਦੀਆਂ ਨੇ, ਤੁਹਾਡੇ ਸਾਹਮਣੇ ਰੋਜ਼ ਕੋਈ ਨਾ ਕੁਝ ਆਪਾਂ ਸੁਣਨ ਨੂੰ ਮਿਲਦਾ ਹੀ ਰਹਿੰਦਾ ਆ।
ਜੀ।
ਪਰ ਫਿਰ ਵੀ ਇਹ ਜਿਹੜੇ ਨਸ਼ੇ ਦੇ ਵਪਾਰੀ ਬਣ ਚੁੱਕੇ ਆ ਨਾ, ਉਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਹੋਣਗੇ। ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ, ਮੇਰੇ ਪਿੰਡ ਦਾ ਕੋਈ ਸਮੈਕ ਵਾਲਾ ਫੜਿਆ ਜਾਵੇ ਜਿਸ ਤਰ੍ਹਾਂ ਮਰਜ਼ੀ ਹੈ, ਅਸੀਂ ਕਦੀ ਉਹਦੇ ਮਗਰ ਨਹੀਂ ਜਾਵਾਂਗੇ। ਸਾਡੇ ਕੋਈ ਵੀ ਟੀਮ ਦਾ ਮੈਂਬਰ ਉਹਦੇ ਮਗਰ ਕਦੇ ਜ਼ਮਾਨਤ ਤੱਕ ਨਹੀਂ ਕਰੂਗਾ।
ਪਰ ਇੱਕ ਕਹਾਵਤ ਹੈ ਸਰਪੰਚ ਸਾਹਿਬ ਵੀ ਜਦੋਂ ਕਹਿੰਦੇ ਨੇ ਵੀ ਜਦੋਂ ਕਿਸੇ ਦੀ ਸ਼ਰਾਬ ਫੜੀ ਜਾਂਦੀ ਹੈ ਤੇ ਸ਼ਰਾਬ ਨੂੰ ਲੈ ਕੇ ਗੱਡੀ 'ਚ ਲੱਦ ਕੇ ਪੁਲਿਸ ਬਾਅਦ ਵਿੱਚ ਪਹੁੰਚਦੀ ਹੈ ਥਾਣੇ ਜਾਂ ਚੌਂਕੀ, ਤੇ ਸਰਪੰਚ ਦਾ ਫੋਨ ਪਹਿਲਾਂ ਚਲੇ ਜਾਂਦਾ ਜਾਂ ਸਰਪੰਚ ਖੁਦ ਪਹਿਲਾਂ ਪਹੁੰਚ ਜਾਂਦਾ ਵੀ ਉਹਨੂੰ ਛੱਡ ਦਿਓ ਛੇਤੀ ਛੇਤੀ, ਇਹ ਤਾਂ ਮੇਰਾ ਵੋਟਰ ਸਪੋਰਟਰ ਸੀਗਾ।
ਬਿਲਕੁਲ ਬਿਲਕੁਲ, ਇਹ ਹੁੰਦਾ।
ਹਾਂਜੀ।
ਅਕਸਰ ਵੇਖਣ ਨੂੰ ਆਇਆ ਇਸ ਤਰ੍ਹਾਂ ਹੀ ਆ। ਪਰ ਨਹੀਂ, ਅਸੀਂ ਪਹਿਲਾਂ ਵੀ ਬੇਨਤੀ ਕੀਤੀ ਆ, ਹੁਣ ਤੁਹਾਡੇ ਚੈਨਲ ਰਾਹੀਂ ਵੀ ਇਹ ਬੇਨਤੀ ਕਰਾਂਗੇ, ਜੇ ਸਾਡੇ ਨਗਰ ਦਾ ਵੀ ਕੋਈ ਇਹੋ ਜਿਹਾ ਕਰਦਾ ਨਾ ਕੰਮ, ਤੇ ਅਸੀਂ ਉਹਨੂੰ ਬੇਨਤੀ ਕਰਾਂਗੇ ਵੀ ਤੁਸੀਂ ਇਹ ਕੰਮ ਸੰਕੋਚ ਦਿਓ, ਹੋਰ ਬਹੁਤ ਕੰਮ ਨੇ, ਉਹ ਕਰ ਲਓ।
ਜੀ।
ਜ਼ਰੂਰੀ ਨਹੀਂ ਕਿ ਤੁਸੀਂ ਨਸ਼ੇ ਦਾ ਹੀ ਕੰਮ ਕਰਕੇ ਤੇ ਆਪਣਾ ਪ੍ਰਸ਼ਾਦਾ ਛਕੋਗੇ ਜਾਂ ਤੁਹਾਡੇ ਘਰ ਵਿੱਚ ਰੋਟੀ ਪੱਕੂਗੀ। ਤੁਸੀਂ ਬੜੇ ਕੰਮ ਨੇ, ਕਿਰਤ ਬੜੀ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਤੁਸੀਂ ਕਰ ਸਕਦੇ ਹੋ, ਕਰ ਸਕਦੇ ਨੇ।
ਇੱਕ ਨਾ ਤੁਹਾਨੂੰ ਬੜੀ ਮਜ਼ੇਦਾਰ ਗੱਲ ਦੱਸਦਾ ਮੈਂ।
ਇੱਕ ਪ੍ਰੋਗਰਾਮ ਹੋਇਆ ਸੀ ਨਸ਼ੇ ਤੇ।
ਹਾਂਜੀ।
ਤੇ ਮੈਂ ਇਹ ਨਹੀਂ ਕਹਾਂਗਾ ਕਿਹਨਾਂ ਵੱਲੋਂ ਕਰਵਾਇਆ ਸੀ, ਪੰਜਾਬ ਪੁਲਿਸ ਦਾ ਵੀ ਵਿੱਚ ਚਲੋ ਰੋਲ ਸੀ, ਉਹਨਾਂ ਨੇ ਕਰਵਾਇਆ ਰਲ ਕੇ। ਉੱਥੇ ਮੈਨੂੰ ਬੋਲਣ ਦਾ ਮੌਕਾ ਮਿਲਿਆ 2 ਮਿੰਟ ਸਟੇਜ ਦੇ ਉੱਪਰ।
ਠੀਕ।
ਤਾਂ ਮੋਤਬਰ ਬੈਠੇ ਸੀ ਸਾਰੇ, ਇੱਕੋ ਗੱਲ ਕੀਤੀ, ਮੈਂ ਕਿਹਾ ਵੀ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਇੱਕ ਗੱਲ ਕਰਨੀ ਆ। ਇੱਕ ਚੌਂਕੀ ਜਾਂ ਥਾਣੇ ਦੇ ਵਿੱਚ ਰਜਿਸਟਰ ਲੱਗਾ ਹੁੰਦਾ ਆ, ਜਦੋਂ ਆਪਾਂ ਕੋਈ ਬੰਦਾ ਛੁਡਾ ਕੇ ਲਿਆਉਂਦੇ ਆ ਤੇ ਉਹ ਆਪਣਾ ਨਾਮ ਲਿਖ ਕੇ ਆਪਣੇ ਵੱਲੋਂ ਪਾ ਕੇ ਆਉਂਦਾ ਵੀ ਮੈਂ ਆਪਣੀ ਜ਼ਿੰਮੇਵਾਰੀ ਤੇ ਬੰਦਾ ਖੜ ਰਿਹਾ। ਠੀਕ ਆ। ਮੈਂ ਕਿਹਾ ਵੀ ਸਾਲ ਦਾ, 2 ਸਾਲ ਦਾ, 3 ਸਾਲ ਦਾ, ਜਿੰਨਾ ਮਰਜ਼ੀ ਪੁਰਾਣਾ ਰਜਿਸਟਰ ਕੱਢ ਕੇ ਵੇਖ ਲਓ, ਠੀਕ ਆ, ਉਹ ਨਸ਼ੇ ਵਾਲਾ, ਚੋਰੀ ਵਾਲਾ ਜਿਹੜਾ ਵੀ ਬੰਦਾ ਫੜਿਆ ਹੋਊਗਾ ਪੁਲਿਸ ਨੇ, ਜਦੋਂ ਉਹਨੂੰ ਉਹਦੀ ਜੋ ਰਜਿਸਟਰ ਨਿਕਲੂਗਾ, ਉਹ ਰਜਿਸਟਰ ਤੇ ਜਿਹੜਾ ਗਵਾਹ ਨਿਕਲੂਗਾ ਉਹਨੂੰ ਛਡਾਉਣ ਵਾਲਾ, ਉਹ ਜਾਂ ਸਰਪੰਚ ਨਿਕਲੇਗਾ ਤੇ ਜਾਂ ਮੈਂਬਰ ਨਿਕਲੇਗਾ।
ਮੈਂ ਤੁਹਾਨੂੰ ਆਪਣੇ ਪਿੰਡ ਦੀ ਗੱਲ ਦੱਸ ਦਿੰਦਾ ਕਿ ਸਾਡੇ ਪਿੰਡ ਲੋਹੇ ਦਾ ਗੇਟ ਲੱਗਾ ਸ਼ਮਸ਼ਾਨ ਘਰ ਨੂੰ, ਉੱਥੋਂ ਚੋਰ ਰਾਤ ਨੂੰ ਲਾਹ ਕੇ ਲੈ ਗਏ ਨੇ। ਇੱਕ ਸਾਡੇ ਟੈਂਕੀ ਆ, ਉਹਦਾ ਗੇਟ ਲਾਹ ਕੇ ਲੈ ਗਏ ਨੇ। ਪਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਭਾਵੇਂ ਉਹ ਮੇਰੇ ਕੋਈ ਨਗਰ ਦਾ ਹੀ ਕੱਲ੍ਹ ਕਲੋਤਰ ਨੂੰ ਚੋਰ ਨਿਕਲ ਆਇਆ ਨਾ, ਫਿਰ ਸਾਡੇ ਕੋਲੋਂ ਤੁਹਾਡੇ ਮਗਰ ਨਹੀਂ ਜੇ ਜਾਇਆ ਜਾਣਾ ਵੀ।
ਇਹ ਲਿਹਾਜ਼ ਨਹੀਂ ਹੋਣਾ।
ਬਿਲਕੁਲ ਕੋਈ ਵੀ ਲਿਹਾਜ਼ ਨਹੀਂ ਹੋਊਗਾ, ਕਿਉਂਕਿ ਤੁਸੀਂ ਤੇ ਵੇਖੋ ਇੱਕ ਸ਼ਮਸ਼ਾਨ ਘਾਟ ਨੂੰ ਨਹੀਂ ਜਿਹੜੇ ਬਖਸ਼ਣ ਡਏ, ਇਹ ਕਿਸੇ ਘਰ ਨੂੰ ਕਿਵੇਂ ਬਖਸ਼ ਦੇਣਗੇ?
ਵੇਖੋ ਜੀ, ਕਹਿੰਦੇ ਵੀ ਸਭ ਤੋਂ ਜ਼ਿਆਦਾ ਬੰਦਾ ਜਿਹੜਾ ਆ ਉਹ ਸ਼ਮਸ਼ਾਨ ਘਾਟ ਤੋਂ ਡਰਦਾ।
ਹਾਂਜੀ ਹਾਂਜੀ।
ਵੀ ਜਦੋਂ ਸ਼ਮਸ਼ਾਨ ਘਾਟ ਦੇ ਲਾਗੋਂ ਲੰਘਦੇ ਬੱਚੇ ਵੀ ਡਰਦੇ ਵੀ ਇਹ ਸ਼ਮਸ਼ਾਨ ਘਾਟ ਹੈ, ਇੱਥੇ ਮੁਰਦਿਆਂ ਨੂੰ ਜਿਹੜਾ ਸੰਸਕਾਰ ਕੀਤਾ ਜਾਂਦਾ ਹੈ। ਤੇ ਕਹਿੰਦੇ ਵੀ ਛੱਪੜ ਤੋਂ ਬੜਾ ਡਰ ਆਉਂਦਾ, ਬਗਾਨੇ ਪਿੰਡ ਦੇ ਛੱਪੜ ਤੋਂ, ਹਨਾ, ਤੇ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਤੋਂ ਬੜਾ ਡਰ ਆਉਂਦਾ ਵੀ ਛੱਪੜ, ਬਗਾਨੇ ਪਿੰਡ ਦੇ ਛੱਪੜ ਦਾ ਪਤਾ ਨਹੀਂ ਹੁੰਦਾ, ਜ਼ਿਆਦਾ ਡੂੰਘਾ ਨਾ ਹੋਵੇ ਕਿਤੇ, ਹਨਾ ਜੀ।
ਹਾਂਜੀ ਹਾਂਜੀ।
ਤੇ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਤੋਂ ਬੰਦਾ ਤਾਂ ਡਰਦਾ ਵੀ ਉਹਨੂੰ ਪਤਾ ਹੁੰਦਾ ਵੀ ਆਹ ਫਲਾਣਾ ਮਰਿਆ ਸੀ ਉਹ ਵੀ ਇੱਥੇ ਲੈ ਆਂਦਾ ਸੀ, ਫਲਾਣਾ ਮਰਿਆ ਸੀ ਉਹ ਵੀ ਇੱਥੇ ਆਇਆ ਸੀ, ਉਹ ਤਾਂ ਡਰਦਾ।
ਹਾਂਜੀ ਹਾਂਜੀ।
ਮਤਲਬ ਇਹ ਚੋਰ ਫਿਰ ਇਹਨਾਂ ਚੀਜ਼ਾਂ ਤੋਂ ਵੀ ਨਹੀਂ ਡਰਦੇ ਹੁਣ।
ਇਹ ਚੋਰ ਜਿਹੜੇ ਆ ਇਹ ਵੀਰ ਜੀ ਸਾਰੇ ਨਾ ਨਸ਼ੇ ਦੀ ਲਤ ਦਾ ਕਰਕੇ ਸਾਰੇ ਇਹਦੇ ਵਿੱਚ ਜਿਹੜੇ ਜਿੰਨਾ ਵੀ ਵੱਡਾ ਨਸ਼ਾ ਕਰੀ ਜਾਂਦੇ ਆ, ਓਨੀਆਂ ਵੱਡੀਆਂ ਚੋਰੀਆਂ ਕਰੀ ਜਾਂਦੇ ਆ।
ਬਿਲਕੁਲ।
ਕਿਉਂਕਿ ਇਹਨਾਂ ਨੇ ਤੇ ਇੱਕ ਇਸੇ ਨੂੰ ਆਪਣਾ ਪੇਸ਼ਾ ਸਮਝ ਲਿਆ ਕਿ ਜਿੰਨਾ ਵੀ ਨਸ਼ੇ ਦੀ ਪੂਰਤੀ ਨਹੀਂ ਹੁੰਦੀ ਤੇ ਉਹਦੀ ਪੂਰਤੀ ਕਰਨ ਵਾਸਤੇ ਚੋਰੀਆਂ ਕਰਦੇ ਨੇ।
ਉਹ ਨਸ਼ੇ ਦੀ ਡੋਜ਼ ਵੱਧਦੀ ਜਾਂਦੀ ਹੈ ਤੇ ਜਦੋਂ ਨਸ਼ੇ ਦੀ ਡੋਜ਼ ਵੱਧਦੀ ਜਾਂਦੀ ਆ ਤੇ ਨਾਲ ਦੀ ਨਾਲ ਉਹਦਾ ਰੇਟ ਵੱਧਦਾ ਜਾਂਦਾ, ਤੇ ਉਹ ਰੇਟ ਨੂੰ ਪੂਰਾ ਕਰਨ ਵਾਸਤੇ ਕਿਤੇ ਨਾ ਕਿਤੇ ਫਿਰ ਹੱਥ ਜਿਹੜਾ ਉਹ ਪਾਉਣਾ ਪੈਂਦਾ ਇਹਨਾਂ ਨੂੰ।
ਹਾਂਜੀ, ਬਿਲਕੁਲ ਬਿਲਕੁਲ ਜੀ, ਹਾਂ। ਹਾਂਜੀ ਹਾਂਜੀ।
ਤੇ ਬੜੀ ਵਧੀਆ ਤੁਸੀਂ ਗੱਲ ਕੀਤੀ ਹੈ ਕਿ ਇਹਨਾਂ ਦਾ ਜਿਹੜਾ ਉਹ ਜ਼ਮਾਨਤ ਨਹੀਂ ਕਰਾਵਾਂਗੇ, ਇਹ ਬਹੁਤ ਵਧੀਆ ਗੱਲ ਹੈ। ਤਾਂ ਤੁਹਾਡੇ ਮਨ ਦੀ ਜਿਹੜੀ ਸੋਚ ਆ, ਹੋਰ ਕੋਈ ਇੱਦਾਂ ਦੀ ਤੁਹਾਡੇ ਮਨ ਦੇ ਵਿੱਚ ਵਿਚਾਰ ਆਉਂਦੀ ਹੋਵੇ? ਪਹਿਲਾਂ ਤਾਂ ਮੈਨੂੰ ਇਹ ਦੱਸਿਓ ਵੀ ਆਪਾਂ ਆਮ ਆਦਮੀ ਪਾਰਟੀ ਦੇ ਨਾਲ ਤੁਹਾਡਾ ਸੰਬੰਧ ਹੈ, ਤੁਸੀਂ ਆਮ ਆਦਮੀ ਪਾਰਟੀ ਵੱਲੋਂ ਸਰਪੰਚ ਬਣੇ ਹੋ, ਕੀ ਵਿਚਾਰ ਮਨ ਦੇ ਵਿੱਚ ਆਈ, ਕੀ ਸੋਚ ਮਨ ਦੇ ਵਿੱਚ ਆਈ ਕਿ ਆਮ ਆਦਮੀ ਪਾਰਟੀ ਹੀ ਜੁਆਇਨ ਕਰਕੇ ਤੇ ਇਹਨਾਂ ਵੱਲੋਂ ਸਰਪੰਚ ਬਣਿਆ ਜਾਵੇ?
ਵੇਖੋ ਜੀ, ਤੁਹਾਡੇ ਸਾਹਮਣੇ ਆਪਣੇ ਸਾਰੇ ਹੀ ਪੰਜਾਬ ਨੇ ਤਕਰੀਬਨ 92 ਐਮਐਲਏ ਆਮ ਆਦਮੀ ਪਾਰਟੀ ਦੇ ਜਿਤਾਏ।
ਜੀ।
ਮੇਰੀ ਛੱਡੋ ਤੁਸੀਂ, ਸਾਰੇ ਪੰਜਾਬ ਦੇ ਮਨ ਵਿੱਚ ਤਾਂ ਇਹੀ ਹੈ ਨਾ ਕਿ ਇਹ ਇੱਕ ਇਮਾਨਦਾਰ ਪਾਰਟੀ ਹੈ ਔਰ ਇਹਨੂੰ ਜੁਆਇਨ ਕਰਨਾ ਹੀ ਵਧੀਆ।
ਜੀ।
ਇਸੇ ਤਰ੍ਹਾਂ ਸਾਡੇ ਵੀ ਦਿਲ ਵਿੱਚ ਆਇਆ ਵੀ ਇਹ ਇਮਾਨਦਾਰ ਪਾਰਟੀ ਹੈ ਔਰ ਇਹਨੂੰ ਜੁਆਇਨ ਕਰੋ। ਔਰ ਅਸੀਂ ਉਹਨਾਂ ਦੇ ਨਾਲ ਲੱਗ ਕੇ ਤੇ ਅਸੀਂ ਤਾਂ ਆਪਣੇ ਨਗਰ ਦੇ ਕੰਮ ਵੀ ਕਰ ਰਹੇ ਹਾਂ, ਸਵਾਰ ਰਹੇ ਹਾਂ, ਸਾਨੂੰ ਕਿਸੇ ਗੱਲ ਦੀ ਮਨਾਹੀ ਨਹੀਂ ਹੋ ਰਹੀ।
ਵੇਖੋ, ਪਾਰਟੀ ਇਮਾਨਦਾਰ ਹੈ, ਇਮਾਨਦਾਰੀ ਦੇਖੀ ਹੈ। ਅੱਜ ਇੱਕ ਸਵਾਲ ਲੋਕਾਂ ਦੇ ਦਿਲ ਦੇ ਵਿੱਚ ਹੈ, ਅੱਜ ਮੀਡੀਆ ਦੇ ਵਿੱਚ ਦੂਜੀਆਂ ਪਾਰਟੀਆਂ ਵਾਲੇ ਰੌਲਾ ਪਾ ਰਹੇ ਆ ਤੇ ਕਿ ਸਾਡਾ ਬਹੁਮਤ ਸੀ ਨਗਰ ਨਿਗਮ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਸਾਡਾ ਬਹੁਮਤ ਸੀ ਤੇ ਸਾਡਾ ਮੇਅਰ ਨਹੀਂ ਬਣਿਆ, ਮੇਅਰ ਦੂਜੀ ਆਮ ਆਦਮੀ ਪਾਰਟੀ ਬਣਾ ਗਈ ਆ। ਇਹ ਵੀ ਤੇ ਇੱਕ
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਉੱਥੇ ਸਾਰਾ ਤੁਹਾਡੇ ਸਾਹਮਣੇ ਜੋ ਵੀ ਪਾਰਦਰਸ਼ੀ ਕੰਮ ਹੋਇਆ ਆ।
ਜੀ।
ਉਹ ਤੋਂ ਇਲਾਵਾ ਕੱਲ੍ਹ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਈ ਸੀ, ਫਿਰ ਤੁਸੀਂ ਕਾਨੂੰਨ ਨੂੰ ਵੀ ਕਿਵੇਂ ਕਹਿ ਸਕਦੇ ਹੋ?
ਜੀ।
ਹਾਈ ਕੋਰਟ ਨੇ ਉਸ ਰਿਟ ਉਸੇ ਵੇਲੇ ਖਾਰਜ ਕਰ ਦਿੱਤੀ ਸੀ। ਇਹ ਵੀ ਤਾਂ ਦੇਖੋ ਨਾ, ਜੇ ਉਹ ਸਹੀ ਸੀ ਤੇ ਹਾਈ ਕੋਰਟ ਨੇ ਵੀ ਰਿਟ ਖਾਰਜ ਕੀਤੀ।
ਹਾਂਜੀ ਜੀ ਸਰਪੰਚ ਸਾਹਿਬ, ਇੱਕ ਹੋਰ ਗੱਲ ਮੇਰੇ ਦਿਮਾਗ 'ਚ ਆ ਰਹੀ ਸੀ। ਜਿੱਦਾਂ ਤੁਹਾਨੂੰ ਪਤਾ ਕਿ ਪਿੰਡਾਂ 'ਚ ਕਣਕ ਦੀ ਵੰਡ ਹੁੰਦੀ ਹੈ, ਹਨਾ?
ਹਾਂਜੀ।
ਪਿੰਡਾਂ 'ਚ ਕਣਕ ਦੀ ਵੰਡ ਹੁੰਦੀ ਆ, ਲੋਕ ਗਰੀਬ ਕਹਿੰਦੇ ਆ ਜੀ ਉਹ ਫਲਾਣਾ ਲੈ ਗਿਆ, ਲੱਦ ਕੇ ਲੈ ਗਿਆ, ਰੇਹੜੇ ਲੱਦ ਕੇ ਲੈ ਗਿਆ, ਕੋਈ ਕਹਿੰਦਾ ਜੀ ਟਰਾਲੀਆਂ ਲੱਦ ਕੇ ਲੈ ਜਾਂਦੇ ਆ, ਸਾਡੀ ਗਰੀਬਾਂ ਵਾਸਤੇ ਕਣਕ ਆਉਂਦੀ ਆ, ਸਾਨੂੰ ਗਰੀਬਾਂ ਨੂੰ ਨਹੀਂ ਮਿਲਦੀ। ਇਦਾਂ ਦਾ ਕੋਈ ਮਸਲਾ ਹੋਵੇ ਜਾਂ ਇਦਾਂ ਦੀ ਕੋਈ ਗੱਲ ਹੋਵੇ, ਕੀ ਉਹਦੇ ਤੇ ਤੁਹਾਡਾ?
ਵੇਖੋ ਜੀ, ਮੈਂ ਤੇ ਜਿਹੜੇ ਸਾਡੇ ਨਗਰ ਦੇ ਡੀਪੂ ਹੋਲਡਰ ਆ ਜਾਂ ਮਹਿਕਮੇ ਵਾਲੇ ਆ, ਉਹਨਾਂ ਨੂੰ ਵੀ ਸਭ ਤੋਂ ਪਹਿਲਾਂ ਤਾਂ ਬੇਨਤੀ ਕੀਤੀ ਆ ਵੀ ਤੁਸੀਂ ਜਿਹੜੀ ਗਰੀਬਾਂ ਦੀ ਕਣਕ ਆ ਉਹ ਗਰੀਬਾਂ ਨੂੰ ਹੀ ਦਿਓ, ਕਿਉਂਕਿ ਉਲਾਂਭੇ ਸਾਨੂੰ ਵੀ ਅਕਸਰ ਨੂੰ ਸੁਣਨ ਨੂੰ ਮਿਲਦੇ ਨੇ ਵੀ ਉਹਨਾਂ ਨੂੰ ਘੱਟ ਦਿੱਤੀ ਜਾਂਦੀ ਹੈ।
ਜੀ ਜੀ ਜੀ। ਹੂੰ ਹੂੰ
ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਰ ਮੈਂ ਆਪਣੀ ਜੋ ਆ 3-4 ਮਹੀਨੇ ਹੋ ਗਏ, ਆਪਾਂ ਕਿਸੇ ਦਾ ਕਾਰਡ ਨਹੀਂ ਜੇ ਬਣਾਇਆ ਕਿਸੇ ਜ਼ਿਮੀਂਦਾਰ ਦਾ, ਜਿਹੜਾ ਉਸ ਜ਼ਿਮੀਂਦਾਰ ਦਾ ਬਣਾਵਾਂ ਜਿਹੜਾ ਲੋੜਵੰਦ ਹੋਊ, ਉਸ ਜਿਹੜੇ ਗਰੀਬ ਨੂੰ ਲੋੜ ਆ ਨਾ ਉਹਦੀ, ਉਹਦੇ ਤੱਕ ਹੀ ਇਹ ਪਹੁੰਚਣੀ ਚਾਹੀਦੀ ਹੈ, ਨਾ ਕਿ ਟਰੈਕਟਰ ਟਰਾਲੀਆਂ ਵਾਲਿਆਂ ਦੇ ਘਰਾਂ 'ਚ ਜਾਣੀ ਚਾਹੀਦੀ ਹੈ।
ਬਿਲਕੁਲ। ਹੂੰ ਹੂੰ ਹੂੰ। ਬਿਲਕੁਲ। ਹੂੰ ਹੂੰ।
ਮੈਂ ਤੇ ਇਹ ਗੱਲ ਤੋਂ ਚਲੋ ਅੱਗੇ ਵੀ ਕਿਹਾ ਵਾ, ਹੁਣ ਵੀ ਇਹ ਗੱਲ ਕਹਿੰਦਾ ਵਾ ਵੀ ਆਪਾਂ ਤੇ ਕਦੀ ਵੀ ਕਿਸੇ ਦਾ ਕਾਰਡ ਨਹੀਂ ਬਣਾਵਾਂਗੇ। ਔਰ ਜਿਹੜੇ ਡਿਪੂ ਹੋਲਡਰ ਨੇ ਉਹ ਕੁਛ ਹੱਦ ਤੱਕ ਉਹਨਾਂ ਨੂੰ ਕਹਿ ਦਿੱਤਾ ਵਾ ਆਪਾਂ ਵੀ ਤੁਸੀਂ ਜਿਹਨੂੰ ਲੋੜ ਆ ਉਹਦਾ ਹੀ ਕਾਰਡ ਵੇਖ ਕੇ ਤੇ ਉਹਨੂੰ ਹੀ ਕਣਕ ਦਿੱਤੀ ਜਾਵੇ, ਨਾ ਕਿ ਕਿਸੇ ਗਰੀਬ ਦਾ ਹੱਕ ਖਾਧਾ ਜਾਵੇ।
ਮਤਲਬ ਕਿ ਜਿਹੜੀ ਗਰੀਬ ਵਾਸਤੇ ਚੀਜ਼ ਸਰਕਾਰ ਵੱਲੋਂ ਆ ਰਹੀ ਆ, ਉਹ ਉਹਦੇ ਤੱਕ ਪੁੱਜਦੀ ਕੀਤੀ ਜਾਵੇ ਤਾਂ ਕਿ ਉਹਨੂੰ ਪਤਾ ਲੱਗੇ ਕਿ ਸਰਕਾਰ ਸਾਡੇ ਵਾਸਤੇ ਜੋ ਕਰ ਰਹੀ ਆ ਉਹ ਸਾਡੇ ਕੋਲ ਪਹੁੰਚ ਰਿਹਾ, ਸਾਨੂੰ ਮਿਲ ਰਿਹਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ।
ਤੇ ਜੇਕਰ ਨਹੀਂ ਮਿਲਦਾ ਤਾਂ ਤੁਸੀਂ ਦੱਸਿਆ ਕਿ ਉਹਦੇ ਮੁਤਾਬਕ ਅਸੀਂ ਜੋ ਵੀ ਆ।
ਅਸੀਂ ਫਿਰ ਇਹੀ ਸੋਚਿਆ, ਅਸੀਂ ਆਪਣੀ ਪੰਚਾਇਤ ਵੱਲੋਂ ਸਾਡੇ ਸਮੂਹ ਮੈਂਬਰ ਸਾਹਿਬਾਨ ਨੇ ਜਿੰਨੇ ਵੀ ਨਾਲ ਮੇਰੇ ਸਾਥੀ ਨੇ, ਅਸੀਂ ਇੱਕ ਲਿਖਤੀ ਸ਼ਿਕਾਇਤ ਦਿਆਂਗੇ।
ਹੂੰ।
ਬਸ ਅਸੀਂ ਇਹ ਦੇਖ ਰਹੇ ਹਾਂ ਵੀ ਤੁਸੀਂ ਜੇ ਅੱਗੇ ਤੁਸੀਂ ਕੋਈ ਕਰਦੇ ਰਹੇ ਹੋ ਔਰ ਤੋਂ ਬਾਜ਼ ਆ ਜਾਓ, ਨਾ ਇਸ ਤਰ੍ਹਾਂ ਕਰੋ।
ਬਿਲਕੁਲ। ਹੂੰ ਹੂੰ।
ਅਸੀਂ ਬਸ 2-3 ਵਾਰੀ ਅੱਗੇ ਉਹਨਾਂ ਨੂੰ ਤਾੜਨਾ ਕਰ ਦਿੱਤੀ ਆ, ਪਰ ਇਸ ਵਾਰ ਅਸੀਂ ਕੋਈ ਸਖਤ ਐਕਸ਼ਨ ਲਵਾਂਗੇ।
ਜੀ ਜੀ। ਹਾਂਜੀ ਜੀ ਸਰਪੰਚ ਸਾਹਿਬ, ਜਿੱਦਾਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਮਨ ਦੇ ਵਿੱਚ ਸਰਪੰਚ ਬਣਨ ਦਾ ਸ਼ੌਂਕ ਆਇਆ ਹੈ ਨਾ, ਕਿ ਪਹਿਲਾਂ ਵੀ ਪਰਿਵਾਰ ਦੇ ਵਿੱਚ ਕਿਸੇ ਨੇ ਸਰਪੰਚੀ ਕੀਤੀ ਆ ਕਿ ਪਹਿਲੀ ਵਾਰ ਇਹ ਜਿਹੜਾ ਮੌਕਾ ਬਣਿਆ ਤੁਹਾਡੇ ਪਰਿਵਾਰ ਦੇ ਵਿੱਚ?
ਨਹੀਂ, ਮੈਂ ਜੇ ਉਦੋਂ ਛੋਟਾ ਹੀ ਹੁੰਦਾ ਸੀ, ਅਸੀਂ ਦੇਖਦੇ ਰਹੇ ਸਾਡੇ ਤਾਇਆ ਜੀ ਸਰਦਾਰ ਮਹਿੰਦਰ ਸਿੰਘ ਔਰ ਸਾਡੇ ਦਾਦਾ ਜੀ ਦੇ ਬ੍ਰਦਰ ਸੀਗੇ ਸਰਦਾਰ ਸੁਖਵਿੰਦਰ ਸਿੰਘ, ਉਹ ਪਹਿਲਾਂ ਪੰਚਾਇਤਾਂ ਦੇ ਵਿੱਚ ਮੈਂਬਰ ਬਣਦੇ ਹੁੰਦੇ ਸੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਸਾਡੇ ਤਾਇਆ ਜੀ ਸਰਦਾਰ ਮਹਿੰਦਰ ਸਿੰਘ, ਉਹਨਾਂ ਨੇ 5 ਸਾਲ ਸਰਪੰਚੀ ਕੀਤੀ, ਉਹ ਸਰਪੰਚ ਬਣੇ ਸੀ ਇਸ ਨਗਰ ਦੇ।
ਅੱਛਾ ਜੀ।
ਉਹਨਾਂ ਵੱਲ ਦੇਖ ਕੇ ਸਾਡੇ ਮਨ 'ਚ ਬੜਾ ਉਦੋਂ ਉਤਸ਼ਾਹ ਹੁੰਦਾ ਸੀ ਵੀ ਜਿਸ ਤਰ੍ਹਾਂ ਇਹਨਾਂ ਕੋਲ ਲੋਕ ਆਉਂਦੇ ਨੇ, ਮਿਲਦੇ ਨੇ, ਫੈਸਲੇ ਕਰਦੇ ਨੇ, ਅਸੀਂ ਵੀ ਸਰਪੰਚ ਬਣੀਏ ਵੱਡੇ ਹੋ ਕੇ।
ਫੈਸਲੇ ਕਰਾਉਂਦੇ ਨੇ,
ਬਸ ਇਹੀ ਉਹਨਾਂ ਨੇ ਬੜੀ ਵਧੀਆ ਸਰਪੰਚੀ ਨਿਭਾਈ ਆ। ਉਹਨਾਂ ਵੱਲ ਵੇਖ ਕੇ ਸਾਨੂੰ ਵੀ ਚਾਅ ਜਿਹਾ ਹੁੰਦਾ ਸੀ ਵੀ ਅਸੀਂ ਵੀ ਕਦੇ ਸਰਪੰਚ ਬਣੀਏ। ਤੇ ਗੁਰੂ ਮਹਾਰਾਜ ਜੀ ਦਾ ਬਹੁਤ ਸ਼ੁਕਰਾਨਾ ਵੀ ਉਹਨਾਂ ਨੇ ਫਿਰ ਸਾਡੇ ਘਰ ਵਿੱਚ ਦੁਬਾਰਾ ਸਰਪੰਚੀ ਦੀ ਇਹ ਜਿਹੜੀ ਬਖਸ਼ੀ ਆ ਤੇ ਅਸੀਂ ਸੇਵਾ ਕਰਨ ਦਾ ਸਾਨੂੰ ਜਿਹੜਾ ਮੌਕਾ ਦਿੱਤਾ ਵਾ।
ਦੇਖੋ, ਜਿਹੜੇ ਲੋਕ ਨੇ, ਲੋਕ ਕੰਮਾਂ ਦੇ ਨਾਲ ਜੁੜੇ ਹੁੰਦੇ ਨੇ। ਹਰ ਕੋਈ, ਤੁਹਾਨੂੰ ਪਤਾ ਸਰਕਾਰਾਂ ਸੀ, ਪਹਿਲੀਆਂ ਸਰਕਾਰਾਂ ਸੀ, ਨਹੀਂ ਕੰਮ ਕੀਤੇ, ਲੋਕਾਂ ਨੇ ਇੱਕਦਮ ਬਦਲਾਅ ਲਿਆ ਕੇ, ਬਦਲਾਅ ਦਾ ਨਾਂ ਲਿਆ ਕੇ ਫਿਰ ਸਰਕਾਰ ਬਦਲ ਦਿੱਤੀ।
ਹਾਂਜੀ।
ਇਸੇ ਤਰ੍ਹਾਂ ਹੀ ਸਰਪੰਚੀ ਹੈ, ਮਤਲਬ ਲੋਕ ਜਿਹੜੇ ਨੇ ਉਹ ਕੰਮਾਂ ਨਾਲ ਜੁੜੇ ਨੇ। ਕਈ ਵਾਰ ਕੀ ਹੁੰਦਾ ਆ, ਬੰਦਾ ਵਾਹੀ ਵਾਹੀ ਦੀ ਵਾਹੀ ਵਾਹੀ ਖੱਟਣ ਦਾ ਖੜਦਾ ਖੜਦਾ ਉਹ ਕੀ ਥੂ ਥੂ ਵਾਲੀ ਗੱਲ ਹੋ ਜਾਂਦੀ ਹੈ ਵੀ ਯਾਰ ਕੰਮ ਹੀ ਨਹੀਂ ਕੀਤਾ ਗਿਆ, ਕੰਮ ਹੀ ਨਹੀਂ ਹੋਇਆ ਕੋਈ।
ਜਿਨ੍ਹਾਂ ਦੀ ਥੂ ਥੂ ਹੁੰਦੀ ਆ ਉਹਨਾਂ ਦੀ ਹੋਵੇ। ਅਸੀਂ ਤੇ ਕਹਿੰਦੇ ਜਿਨ੍ਹਾਂ ਨੇ ਥੂ ਥੂ ਵਾਲੇ ਕੰਮ ਕੀਤੇ ਉਹਨਾਂ ਦੀ ਥੂ ਥੂ ਹੋਣੀ ਚਾਹੀਦੀ ਆ। ਤੇ ਅਸੀਂ ਤੇ ਵਾਹੀ ਵਾਹੀ, ਮੈਂ ਜੇ ਤੁਸੀਂ ਮੇਰੀ ਗੱਲ ਕਰਦੇ ਜੇ, ਮੈਂ ਪੈਰਾਂ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਆਪਣੇ ਨਗਰ ਨੂੰ ਸਮਰਪਿਤ ਆ, ਆਪਣੇ ਪਿੰਡ ਦੀ ਸੇਵਾ ਕਰਦਾ ਰਹੂੰਗਾ। ਮੇਰੀ ਆ ਸਰਪੰਚੀ ਆ, ਇਹ 5 ਸਾਲ ਤੋਂ ਬਾਅਦ ਵੀ ਕਿਤੇ ਮਹਾਰਾਜ ਨੇ ਜੇ ਸਵਾਸ ਬਖਸ਼ੇ ਤੇ ਅਸੀਂ ਆਪਣੇ ਪਿੰਡ ਨੂੰ ਸਮਰਪਿਤ ਆ। ਅਸੀਂ ਆਪਣੇ ਪਿੰਡ ਦੀ ਸੇਵਾ ਕਰਨ ਨੂੰ ਥੋੜ੍ਹੀ ਹਟ ਜਾਣਾ ਕਿਤੇ ਵੀ ਇਹ ਸਰਪੰਚੀ ਦਾ ਕਰਕੇ ਸੇਵਾ ਕਰਦੇ ਰਹਿਣਾ। ਇਹ 5 ਸਾਲ ਤੋਂ ਬਾਅਦ ਵੀ ਅਸੀਂ ਆਪਣੇ ਪਿੰਡ ਨੂੰ ਸਮਰਪਿਤ ਹਾਂ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਕਬੱਡੀ ਖਿਡਾਰੀ ਹੋਏ ਨੇ ਰਾਜਾ ਪੱਧਰੀ ਜੀ, ਇਸ ਵੇਲੇ ਬੜੀ ਕਿਰਪਾ ਹੈ, ਅੰਤਰਰਾਸ਼ਟਰੀ ਖਿਡਾਰੀ ਨੇ ਤੇ ਬਹੁਤ ਜ਼ਿਆਦਾ ਮਾਣ ਜਿਹੜਾ ਉਹਨਾਂ ਨੂੰ ਮਿਲ ਰਿਹਾ ਹੈ, ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੈ।
ਹਾਂਜੀ।
ਕਿਵੇਂ ਦਾ ਉਹਨਾਂ ਵੱਲੋਂ ਕੋਈ ਸਹਿਯੋਗ ਮਿਲਦਾ ਹੋਵੇ ਆਪ ਜੀ ਨੂੰ?
ਸਭ ਤੋਂ ਤਾਂ ਪਹਿਲੀ ਗੱਲ ਇਹ ਵੀ ਮੈਂ ਤੁਹਾਨੂੰ ਦੱਸ ਦੇਵਾਂ ਵੀ ਉਹ ਇੱਕ ਸਾਡੇ ਪਰਿਵਾਰ ਦਾ ਮੈਂਬਰ ਹੈ। ਉਹ ਸਾਡਾ ਆਪਣਾ, ਮੇਰੇ ਚਾਚਾ ਜੀ ਨੇ ਸਰਦਾਰ ਗੁਰਜੀਤ ਸਿੰਘ, ਔਰ ਉਹਨਾਂ ਦਾ ਉਹ ਬੇਟਾ ਹੈ।
ਠੀਕ ਹੈ ਜੀ।
ਵੇਖੋ ਜੀ, ਰਾਜਾ ਪੱਧਰੀ ਦੇ ਨਾਂ ਨਾਲ ਉਹ ਖਿਡਾਰੀ ਸਾਡਾ ਆਪਣਾ ਪਰਿਵਾਰਕ ਮੈਂਬਰ ਹੈ ਔਰ ਸਾਡਾ ਨਗਰ ਸਾਰਾ ਉਸ ਨੂੰ ਬੜਾ ਮਾਣ ਸਨਮਾਨ ਦਿੰਦਾ ਹੈ। ਸਾਨੂੰ ਬੜਾ ਮਾਣ ਹੈ, ਸਾਡੇ ਪੰਜਾਬ ਲਈ, ਸਾਡੇ ਦੇਸ਼ ਲਈ ਉਹ ਖੇਡ ਕੇ ਆਉਂਦਾ ਹੈ ਔਰ ਸਾਰਾ ਇਲਾਕਾ, ਸਾਡਾ ਪਰਿਵਾਰ ਕੀ, ਸਾਰੇ ਹੀ ਨਗਰ ਨਿਵਾਸੀ, ਮੈਂ ਉਹਨਾਂ ਸਾਰੇ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਸਾਡੇ ਉਸ ਵੀਰ ਵਾਸਤੇ ਉਹ ਬਹੁਤ ਕੁਝ ਕਰਦੇ ਨੇ।
Sarpanch ਸਾਹਿਬ, ਅਕਸਰ ਵੇਖਿਆ ਜਾਂਦਾ ਹੈ ਕਿ ਲੋਕ ਜਿਹੜੇ ਨੇ, ਉਹ ਪਿੰਡ ਦੇ ਲੋਕ ਸਾਰੇ ਸਰਪੰਚ ਵੱਲ ਨੂੰ ਦੌੜਦੇ ਨੇ ਜਦੋਂ ਕੋਈ ਲੋੜ ਪੈਂਦੀ ਹੈ। ਮੰਨ ਲਓ ਕੋਈ ਕੰਮ ਕਰਾਉਣਾ ਹੈ, ਹਰ ਕੋਈ ਮੰਗ ਕਰਦਾ ਸਰਪੰਚ ਤੋਂ ਆਣ ਕੇ, ਕਿਉਂਕਿ ਉਹਨਾਂ ਨੇ ਚੁਣਿਆ ਹੁੰਦਾ ਹੈ, ਉਹਨਾਂ ਦਾ ਫਰਜ਼ ਵੀ ਬਣਦਾ ਹੈ, ਸਰਪੰਚ ਦਾ ਫਰਜ਼ ਬਣਦਾ ਹੈ ਕਿ ਉਹ ਕੰਮ ਕਰੇ ਉਹਨਾਂ ਦੇ। ਹੁਣ ਸਰਪੰਚ ਦੀ ਦੌੜ ਜਿਹੜੀ ਅੱਗੇ ਲੀਡਰਾਂ ਤੱਕ ਹੁੰਦੀ ਹੈ, ਤੁਸੀਂ ਮੇਰੀ ਗੱਲ ਨੂੰ ਸਮਝ ਲੈਣਾ, ਸਰਪੰਚ ਦੀ ਦੌੜ ਲੀਡਰ ਤੱਕ ਹੈ।
ਹਾਂਜੀ, ਹਾਂਜੀ।
ਕੀ ਤੁਹਾਨੂੰ ਲੱਗਦਾ ਹੈ ਕਿ ਸਾਡੇ ਲੀਡਰ ਸਾਡੇ ਕੰਮ ਕਰ ਰਹੇ ਆ ਕਿ ਲਾਰਾ ਲੱਪਾ ਹੀ ਚੱਲ ਰਿਹਾ ਮਤਲਬ?
ਨਹੀਂ, ਅਜੇ ਤੱਕ ਤੇ ਸਾਨੂੰ ਵੇਖੋ ਜੀ ਕੋਈ ਲਾਰਾ ਲੱਪਾ ਨਹੀਂ ਲਾਇਆ ਗਿਆ। ਅਸੀਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਚਲੋ ਸਾਡੇ ਲੀਡਰ ਸਾਹਿਬਾਨ ਬੜੇ ਵਧੀਆ ਨੇ।
ਹਾਂਜੀ, ਹਾਂਜੀ।
ਤੇ ਸਾਨੂੰ ਉਹਨਾਂ ਤੇ ਪੂਰਨ ਆਸ ਆ, ਭਰੋਸਾ ਆ।
ਜੀ, ਜੀ।
ਯਕੀਨ ਕਰਦੇ ਹਾਂ ਅਸੀਂ ਉਹਨਾਂ ਤੇ ਵੀ ਉਹ ਸਾਨੂੰ ਲਾਰੇ ਲੱਪੇ ਬਿਲਕੁਲ ਨਹੀਂ ਲਾਉਣਗੇ। ਇਹੋ ਜਿਹੀ ਗੱਲ ਨਹੀਂ ਹੁੰਦੀ।
ਅਕਸਰ ਲੋਕ ਆਖ ਦਿੰਦੇ ਨਾ, ਲੀਡਰ ਲਾਰੇ ਬੜੇ ਲਾਉਂਦੇ ਆ।
<laughs> ਨਹੀਂ, ਨਹੀਂ ਜੀ, ਨਹੀਂ ਲਾਉਣਗੇ ਲਾਰੇ।
ਤੁਹਾਡੇ ਕਹਿਣ ਮੁਤਾਬਕ ਇਹ ਆ
ਸਾਨੂੰ ਆਸ ਆ ਉਹਨਾਂ ਤੇ ਔਰ ਯਕੀਨ ਵਿਸ਼ਵਾਸ ਆ ਕਿ ਉਹ ਲਾਰੇ ਨਹੀਂ ਲਾਉਂਦੇ ਸਾਨੂੰ। ਅਸੀਂ ਤਾਂ ਜਿਹੜੀ ਕੋਈ ਚੀਜ਼ ਉਹਨਾਂ ਤੋਂ ਮੰਗ ਰੱਖਦੇ ਹਾਂ, ਸਾਨੂੰ ਤੇ ਉਹਨਾਂ ਕਦੀ ਨਾਂਹ ਹੀ ਨਹੀਂ ਕੀਤੀ।
ਬਿਲਕੁਲ, ਬਿਲਕੁਲ। ਸੋ ਸਰਪੰਚ ਸਾਹਿਬ, ਅਖੀਰ ਵਿੱਚ ਕਿਵੇਂ ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹੋ ਜਿਨ੍ਹਾਂ ਨੇ ਤੁਹਾਨੂੰ ਮਾਣ ਦੇ ਕੇ ਜਿਤਾਇਆ ਹੈ? ਉਹਨਾਂ ਦੇ ਕਈ ਉਹਨਾਂ ਦੇ ਮਨ ਦੇ ਅੰਦਰ ਵਲਵਲੇ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਕੇ ਉਹਨਾਂ ਨੇ ਪਿੰਡ ਦੇ ਕੰਮ ਕਰਾਉਣੇ ਨੇ। ਕਿਵੇਂ ਉਹਨਾਂ ਦਾ ਧੰਨਵਾਦ ਕਰਦੇ ਹੋ, ਕਿਵੇਂ ਉਹਨਾਂ ਨੂੰ ਨਾਲ ਲੈ ਕੇ ਜਿਹੜੇ ਉਹ ਕੰਮ ਕਰਨ ਦੇ ਅੱਗੇ ਤੁਹਾਡੇ ਮਨ ਦੇ ਵਿੱਚ ਜਿਹੜੀ ਹੈ ਚਾਅ ਹੈ?
ਸਭ ਤੋਂ ਪਹਿਲਾਂ ਤੇ ਜੀ ਧੰਨਵਾਦ ਹੈ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਔਰ ਸਾਨੂੰ ਇਹ ਜਿਹੜੀ ਸੇਵਾ ਸਾਡੀ ਝੋਲੀ ਵਿੱਚ ਬਖਸ਼ੀ ਹੈ।
ਜੀ।
ਤੇ ਧੰਨਵਾਦ। ਉਸ ਤੋਂ ਇਲਾਵਾ ਬਾਅਦ ਜਿਹੜੇ ਮੇਰੇ ਵੀਰ ਸੀ, ਜਿਹੜੀ ਇੱਕ ਸਾਡੀ ਟੀਮ ਬਣੀ ਸੀ ਸਮੁੱਚੀ, ਜਿਹਦੇ ਵਿੱਚ ਬਹੁਤ ਵਧੀਆ ਸਾਡੇ ਸੂਝਵਾਨ ਵੀਰ ਸੀ, ਮੇਰੇ ਵੀਰ ਹਰਵਿੰਦਰ ਸਿੰਘ ਸੀ, ਰਾਜਵੀਰ ਸਿੰਘ ਨੇ ਔਰ ਸਾਡੇ ਗੁਰਪ੍ਰੀਤ ਸਿੰਘ, ਮਲਕੀਤ ਸਿੰਘ ਜੀ ਔਰ ਗੁਰਸਾਹਿਬ ਸਿੰਘ ਜੀ ਔਰ ਬਲਜਿੰਦਰ ਸਿੰਘ ਸੀ ਔਰ ਸਾਡੇ ਨਾਲ ਮੈਂਬਰ ਬਣੇ ਨੇ ਸਾਡੇ ਚਾਚਾ ਜੀ ਨੇ ਸਰਦਾਰ ਵਸਨ ਸਿੰਘ, ਸਾਡੇ ਮੈਂਬਰ ਸਾਹਿਬਾਨ ਨੇ ਸਰਦਾਰ ਗੁਰਭੇਜ ਸਿੰਘ ਜੀ ਔਰ ਪਿੰਡ ਤੋਂ ਇੱਕ ਸਾਡੇ ਮੈਂਬਰ ਸਾਹਿਬਾਨ ਨੇ ਗੁਰਸਾਹਿਬ ਸਿੰਘ ਜੀ ਨੇ ਔਰ ਰੇਸ਼ਮ ਸਿੰਘ ਜੀ ਆ, ਇੱਕ ਮੈਂਬਰ ਭਜਨ ਕੌਰ ਹੈ ਔਰ ਉਹਨਾਂ ਦੇ ਉਹ ਧਰਮ ਪਤਨੀ ਹੈਗੀ ਆ ਸਰਦਾਰ ਸਰੂਪ ਸਿੰਘ ਜੀ ਦੀ, ਪਿੰਕਾ ਵੀਰ ਹੈ, ਅਰਮਨ, ਰਵਿੰਦਰ ਸਿੰਘ ਔਰ ਲਾਲੀ ਸਿੰਘ ਆ, ਜਿੰਦ ਆ। ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ। ਪਿੰਡੋਂ ਵੀ ਮੇਰੇ ਵੀਰ ਨੇ ਗੁਰਭੇਜ ਸਿੰਘ ਜੀ ਨੇ ਤੇ ਹੋਰ ਵੀਰ ਸਰੂਪ ਸਿੰਘ, ਰੇਸ਼ਮ ਸਿੰਘ ਤੇ ਅਨੂਪ ਸਿੰਘ, ਇਹ ਸਾਰਿਆਂ, ਸੋਨਾ ਵੀਰ, ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਸਾਡੇ ਹੋਰ ਵੀ ਪਰਿਵਾਰਕ ਮੈਂਬਰ ਸੀ ਇਹਦੇ ਵਿੱਚ, ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ ਤੇ ਸ਼ਾਇਦ ਗੁਸਤਾਖੀ ਮਾਫ, ਮੈਂ ਸਾਰੇ ਨਗਰ ਦਾ ਦਿਲੋਂ ਧੰਨਵਾਦ ਕਰਦਾ ਵਾਂ ਵੀ ਜਿਨ੍ਹਾਂ ਨੇ ਮੇਰੀ ਝੋਲੀ ਵਿੱਚ ਇਹ ਸੇਵਾ ਪਾਈ ਆ ਔਰ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਉਹ ਜਿਹੜੀ ਸੇਵਾ ਵਾ ਬਾਖੂਬੀ ਨਿਭਾਉਣ ਦੀ ਸਾਨੂੰ ਸਮਰੱਥਾ ਬਖਸ਼ਣ।
ਲੰਬੀ ਲਿਸਟ ਬਣ ਸੋ ਇਹ ਸਨ ਸਰਪੰਚ ਸਰਦਾਰ ਝਿਰਮਲ ਸਿੰਘ ਜੀ ਪਿੰਡ ਪੱਧਰੀ, ਜਿਨ੍ਹਾਂ ਦੇ ਮਨ ਦੇ ਅੰਦਰ ਇੱਕ ਨਵਾਂ ਚਾਅ ਹੈ ਕਿ ਅਸੀਂ ਜਿਹੜੀ ਸਰਪੰਚੀ ਕਰਨੀ ਹੈ, ਉਹ ਇੱਕ ਉਸ ਚੀਜ਼ ਨੂੰ ਦਿਲ ਚੋਂ ਕੱਢ ਕੇ, ਦਿਮਾਗ ਚੋਂ ਕੱਢ ਕੇ ਕਿ ਕੋਈ ਪੈਸਾ ਖਾਧਾ ਜਾਵੇ ਜਾਂ ਕਿਸੇ ਦਾ ਕੋਈ ਨੁਕਸਾਨ ਕਰਕੇ ਆਪਣਾ ਲਾਹਾ ਲਿਆ ਜਾਵੇ, ਇਹ ਚੀਜ਼ਾਂ ਨੂੰ ਜਿਹੜਾ ਉਹ ਪਰਾਂ ਹਟਾ ਕੇ ਉਹ ਇੱਕ ਸੇਵਾ ਤੇ ਭਾਵਨਾ ਵਾਲੀ ਸਰਪੰਚੀ ਜਿਹੜੀ ਉਹ ਕਰਨੀ ਚਾਹੁੰਦੇ ਨੇ। ਸੋ ਬਹੁਤ ਬਹੁਤ ਧੰਨ ਸਰਪੰਚ ਸਾਹਿਬ ਤੁਹਾਡਾ। ਅਸੀਂ ਕਹਾਂਗੇ ਕਿ ਸਾਰੇ ਸਰਪੰਚਾਂ ਦੀ ਸੋਚ ਜਿਹੜੀ ਹੈ ਉਹ ਤੁਹਾਡੇ ਵਰਗੀ ਹੋ ਜਾਵੇ। ਜਿਵੇਂ ਤੁਸੀਂ ਕਹਿ ਰਹੇ ਕਿ ਗੁਰੂ ਰਾਮਦਾਸ ਨੇ ਸੇਵਾ ਦਿੱਤੀ ਹੈ ਤੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਜੋ ਮਹਾਰਾਜ ਦਾ ਹੁਕਮ ਹੈ, ਇਹ ਸੇਵਾ ਕਰਨੀ ਹੈ ਤੇ ਸੇਵਾ ਹੀ ਪਿੰਡ ਦੀ ਕਰਦੇ ਰਹਿਣਾ ਹੈ। ਸੋ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਟਾਈਮ ਦੇਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।